आम आदमी दी पंजाब सरकार ਦਾ ਇੱਕ ਉਟਾਲਾ ਹੋਰ ਸਾਹਮਣੇ ਆਇਆ ਕਿਸ ਤਰ੍ਹਾਂ 144 ਹਾਈ ਲੈਕ ਸੋਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ ਔਰ ਉਹਦੇ ਅੰਦਰ ਲਗਭਗ 1.14 ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ ਇਹ ਮੈਂ ਤੁਹਾਨੂੰ ਦਿਖਾ ਰਿਹਾ ਇਹ ਇਨਵੌਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ ਇਸ ਨੂੰ ਇਨਵੌਇਸ ਅੰਦਰ ਕਲੀਅਰ ਲਿਖਿਆ ਏ ਡਿਸਕਾਊਂਟ 0 ਬਿਨਾਂ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ 10 ਲੱਖ ਰੁਪਿਆ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ ਹੈ ਤੇ ਲਾਸਟ ਤੇ ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਨੋਇਸ ਮੰਗਵਾਈ ਜਿਹਤੋਂ ਲਿਖ ਕੇ ਭੇਜਿਆ ਹੈ ਕਿ ਗੱਡੀ ਦੀ ਵੈਲਿਊ 38 ਲੱਖ ਰੁਪਿਆ ਤੇ ਡਿਸਕਾਊਂਟ 10 ਲੱਖ ਰੁਪਿਆ 9 ਲੱਖ 20 ਹਜ਼ਾਰ ਰੁਪਿਆ ਕੰਪਨੀ ਡਿਸਕਾਊਂਟ 80 ਹਜ਼ਾਰ ਰੁਪਿਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ ਔਰ 10 ਲੱਖ ਰੁਪਿਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਹੈ ਤੇ ਪੰਜਾਬ ਸਰਕਾਰ ਤੇ 144 ਗੱਡੀਆਂ ਖਰੀਦ ਰਹੀ ਸੀ 15 ਲੱਖ ਰੁਪਿਆ ਡਿਸਕਾਊਂਟ ਮਿਲਣਾ ਚਾਹੀਦਾ ਸੀ ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇਥੋਂ ਲੁੱਟੇਰੇ ਗਏ ਨੇ ਦਿੱਲੀ ਨੂੰ ਦਿੱਲੀ ਤੋਂ ਲੁੱਟ ਕੇ ਪੰਜਾਬ ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ ਮੈਂ ਇਸ ਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖ ਕੇ ਆਗਰਾ ਕੀਤਾ ਉਹਨਾਂ ਨੂੰ ਬੇਨਤੀ ਕੀਤੀ ਆ ਕੇਜਰੀਵਾਲ ਜੀ ਇਸ ਤੇ ਕਾਰਵਾਈ ਕਰੋ ਤੁਸੀਂ ਇਮਾਨਦਾਰੀ ਦਾ ਟੋਲ ਪਿੱਟਦੇ ਸੀਗੇ ਅੱਜ ਤੁਹਾਡੇ ਹੀ ਮੰਤਰੀ ਤੁਹਾਡੇ ਹੀ ਮੁੱਖ ਮੰਤਰੀ ਤੁਹਾਡੀ ਹੀ ਸਰਕਾਰ ਉੱਤੇ ਲੁੱਟਣ ਦਾ ਕੰਮ ਕਰਦੀ ਪਈ ਆ ਔਰ ਤੁਹਾਡੀ ਜਾਣ ਕਰ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ ਇਸ ਤੋਂ ਪਹਿਲਾਂ ਕਿ ਸੀਡੀ ਸੀਬੀਆਈ ਡੀਆਈ ਇਸਤੇ ਕਾਰਵਾਈ ਕਰੇ ਫਿਰ ਸੀਬੀਆਈ ਈਡੀ ਕਾਰਵਾਈ ਕਰੂਗੀ ਤੇ ਤੁਸੀਂ ਕਹੋਗੇ ਵੈਂਡੇਟਾ ਪੋਲਿਟਿਕਸ ਦਾ ਰੋਣਾ ਧੋਣਾ ਕਰੋਗੇ ਅੱਛੀ ਗੱਲ ਹੈ ਕਿ ਤੁਸੀਂ ਖੁਦ ਕਾਰਵਾਈ ਕਰੋ ਔਰ ਇਹ ਜਾਣਕਾਰੀ ਜਨਤਕ ਕਰੋ ਕਿ ਕਿੰਨਾ ਲੋਕਾਂ ਨੇ ਅੰਡਰ ਟੇਬਲ 14-15 ਕਰੋੜ ਰੁਪਏ ਲਿਆ ਏ ਉਹਨਾਂ ਲੋਕਾਂ ਦੇ ਤੁਸੀਂ ਕੀ ਕਾਰਵਾਈ ਕਰਦੇ ਪਏ ਜੇ ਜੇਕਰ ਪੰਜਾਬ ਪੁਲਿਸ ਨੇ ਔਰ ਪੰਜਾਬ ਦੀ ਸਰਕਾਰ ਨੇ ਕਾਰਵਾਈ ਨਾ ਕੀਤੀ ਅਸੀਂ ਇਸ ਕੇਸ ਨੂੰ ਲੈ ਕੇ ਚਾਹੇ ਕੋਰਟ ਜਾਣਾ ਪਵੇ ਪਾਵੇਂ ਕੋਰਟ ਤੋਂ ਡਾਇਰੈਕਸ਼ਨਸ ਲੈਣੀਆਂ ਪੈਣ ਪਾਵੇਂ ਹਾਈ ਕੋਰਟ ਤੋਂ ਲੈਣੀਆਂ ਪੈਣ सीबीआई ਕੋਲ ਚੰਡੀਗੜ੍ਹ ਜਾਣਾ ਪਵੇ ਈਡੀ ਕੋਲ ਜਿੱਥੇ ਵੀ ਜਾਣਾ ਪਊ ਜਾਵਾਂਗੇ ਲੇਕਿਨ ਪੰਜਾਬ ਨੂੰ ਇਸ ਤਰ੍ਹਾਂ ਇਹਨਾਂ ਲੁਟੇਰਿਆਂ ਨੂੰ ਲੁੱਟਣ ਨਹੀਂ ਦੇਵਾਂਗੇ